ਹਲਕਾ ਹੁਸ਼ਿਆਰਪੁਰ ਤੋਂ ਭਾਜਪਾ ਦੇ ਉਮੀਦਵਾਰ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਦੇ ਹੱਕ ਵਿੱਚ ਭਾਜਪਾ ਵਰਕਰਾਂ ਵੱਲੋਂ ਡੱਡਲ ਮਹੱਲਾ ਫਗਵਾੜਾ ਵਿਖੇ ਵਿਸ਼ਾਲ ਚੋਣ ਮੀਟਿੰਗ ਕੀਤੀ ਗਈ, ਜਿਸ ਵਿੱਚ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਮੁਹੱਲਾ ਵਾਸੀਆਂ ਵੱਲੋਂ ਫੁੱਲਾਂ ਦੇ ਬੁੱਕੇ ਦੇ ਕੇ ਜੀ ਆਇਆਂ ਨੂੰ ਆਖਿਆ ਗਿਆ। ਇਸ ਦੌਰਾਨ ਜਿੱਥੇ ਉਹਨਾਂ ਆਪਣੇ ਸੰਬੋਧਨ ਵਿੱਚ ਸਮੂਹ ਵੋਟਰਾਂ ਨੂੰ ਆਪਣੇ ਹੱਕ ਵਿੱਚ ਵੋਟਾਂ ਪਾਉਣ ਦੀ ਅਪੀਲ ਕੀਤੀ, ਉੱਥੇ ਹੀ ਉਹਨਾਂ ਆਖਿਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੰਜਾਬ ਵਿੱਚ ਤਿੰਨ ਸੀਟਾਂ ਮਹਿਲਾਵਾਂ ਨੂੰ ਦੇ ਕੇ ਬਹੁਤ ਹੀ ਮਾਣ ਵਧਾਇਆ ਹੈ ਤੇ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਪ੍ਰਧਾਨ ਮੰਤਰੀ ਦੇ ਇਸ ਵਿਸ਼ਵਾਸ ਨੂੰ ਹੋਰ ਵੀ ਮਜ਼ਬੂਤ ਕਰੀਏ ਤੇ ਦੇਸ਼ ਦੀ ਤਰੱਕੀ ਵਿੱਚ ਯੋਗਦਾਨ ਪਾਈਏ। ਇਸ ਦੌਰਾਨ ਪਲਵਿੰਦਰ ਸਿੰਘ ਪਿੰਦਾ ਅਤੇ ਸਮੂਹ ਮਹੱਲਾ ਵਾਸੀਆਂ ਵੱਲੋਂ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੂੰ ਸਨਮਾਨਿਤ ਵੀ ਕੀਤਾ ਗਿਆ।
ਬਹੁਤ ਸਤਿਕਾਰਯੋਗ ਹੋ ਤੁਸੀਂ, ਆਪਣੇ ਨੁਮਾਇੰਦੇ ਚੁਣਦੇ ਹੋ, ਵੋਟਾਂ ਪਾਉਂਦੇ ਹੋ। ਵੋਟਾਂ ਪਾਉਣ ਵਾਲਿਆਂ ਦੇ ਵਿੱਚ ਰੱਬ ਦਾ ਰੂਪ ਹੁੰਦਾ ਹੈ, ਕਿਉਂਕਿ ਤੁਸੀਂ ਦੇਸ਼ ਦੀ ਤਰੱਕੀ ਲਈ ਸੋਚਦੇ ਹੋ। ਇਸ ਵਾਰੀ ਮੋਦੀ ਜੀ ਨੇ ਪੰਜਾਬ ਦੇ ਵਿੱਚ ਤਿੰਨ ਸੀਟਾਂ ਔਰਤਾਂ ਨੂੰ ਦੇ ਕੇ ਪੰਜਾਬ ਵਿੱਚ ਔਰਤਾਂ ਨੂੰ ਮਾਣ ਦਿੱਤਾ ਆ ਔਰ ਇਹ ਹੁਸ਼ਿਆਰਪੁਰ ਹਲਕੇ ਦੀ ਜਿਹੜੀ ਸੀਟ ਹੈ, ਪਹਿਲੀ ਵਾਰੀ ਆ ਹੁਣ ਤੱਕ ਕਿ ਔਰਤਾਂ ਦੇ ਹਿੱਸੇ ਆਈ ਹੈ। ਸੋ ਸਾਨੂੰ ਮਾਣ ਹੋਣਾ ਚਾਹੀਦਾ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਤੇ, ਜਿਹੜੇ ਔਰਤਾਂ ਦਾ ਸਨਮਾਨ ਕਰਦੇ ਆ। ਸਾਡਾ ਵੀ ਫਰਜ਼ ਬਣਦਾ ਹੈ ਕਿ ਉਸ ਅਸੀਂ ਉਹਨਾਂ ਦਾ ਮਾਣ ਘਟਣ ਨਾ ਦੇਈਏ, ਉਹਨੂੰ ਹੋਰ ਵਧਾਈਏ, ਵੋਟਾਂ ਪਾ ਕੇ ਵੱਧ ਤੋਂ ਵੱਧ ਦੇਸ਼ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਈਏ। ਤੁਸੀਂ ਸਾਰੇ ਸ਼ਹਿਰ ਦੇ ਵਿੱਚ ਰਹਿੰਦੇ ਹੋ, ਹੁਣ ਤਾਂ ਪਿੰਡਾਂ ਵਾਲਿਆਂ ਨੂੰ ਵੀ, ਲੋਕਾਂ ਨੂੰ ਸਾਰਾ ਪਤਾ ਕਿ ਮੋਦੀ ਜੀ ਨੇ ਕਿਹੜੇ-ਕਿਹੜੇ ਕੰਮ ਕੀਤੇ ਆ, ਕਿਹੜੀਆਂ-ਕਿਹੜੀਆਂ ਸਹੂਲਤਾਂ ਦਿੱਤੀਆਂ ਆ। ਬਹੁਤ ਜ਼ਿਆਦਾ ਕੰਮ ਕੀਤੇ ਆ ਉਹਨਾਂ ਨੇ। ਆਪਣੇ ਪੰਜਾਬ ਦੇ ਹਾਈਵੇ ਹੀ ਦੇਖ ਲਓ ਤੁਸੀਂ, ਕਿੰਨੇ ਜ਼ਿਆਦਾ ਬਣੇ ਆ। ਔਰ ਸੋਮ ਪ੍ਰਕਾਸ਼ ਜੀ ਨੂੰ ਤੁਸੀਂ ਪੰਜ ਸਾਲ ਪਹਿਲਾਂ ਐਮਪੀ ਬਣਾਇਆ ਸੀ। ਉਹਨਾਂ ਨੇ ਫਗਵਾੜੇ ਦੇ ਲਈ ਬਹੁਤ ਕੁਝ ਕੀਤਾ। ਪਹਿਲਾਂ ਦੋ ਵਾਰੀ ਤੁਸੀਂ ਉਹਨਾਂ ਨੂੰ ਪੰਜਾਬ 'ਚ ਐਮਐਲਏ ਜਿਤਾਇਆ, ਫਿਰ ਐਮਪੀ ਬਣਾਇਆ ਔਰ ਉੱਨੀ ਸਾਲ ਉਹਨਾਂ ਨੇ ਲਗਾਤਾਰ ਕੰਮ ਕੀਤਾ। ਫਗਵਾੜੇ ਦੇ ਵਿਕਾਸ ਲਈ ਕੋਈ ਕਸਰ ਨਹੀਂ ਛੱਡੀ। ਤੁਸੀਂ ਸਾਰੇ ਹੀ ਦੇਖਦੇ ਹੋ, ਦੱਸਣ ਦੀ ਲੋੜ ਨਹੀਂ ਪੈਂਦੀ ਵੈਸੇ, ਕਿਉਂਕਿ ਫਗਵਾੜੇ 'ਚ ਕੋਈ ਏਰੀਆ ਇਦਾਂ ਦਾ ਨਹੀਂ ਅਸੀਂ ਛੱਡਿਆ ਕਿ ਜਿਹਦੇ ਵਿੱਚ ਕੋਈ ਕੰਮ ਕਰਨ ਲਈ ਰਹਿ ਗਿਆ ਹੋਵੇ। ਕਿ ਅਸੀਂ ਆਪਣੇ ਦੇਸ਼ ਦੀ ਤਰੱਕੀ ਚਾਹੁੰਦੇ ਹਾਂ, ਇਸ ਵਾਸਤੇ ਅਸੀਂ ਜਿਹੜੀ ਆ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਉਣੀ ਆ।
ਇਸੇ ਤਰ੍ਹਾਂ ਹੀ ਵਿਸ਼ਵ ਬੰਧੂ ਕੌਂਸਲ ਵੱਲੋਂ ਵੀ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਦੇ ਹੱਕ ਵਿੱਚ ਭਰਵੀਂ ਚੋਣ ਮੀਟਿੰਗ ਕੀਤੀ ਗਈ, ਜਿਸ ਵਿੱਚ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੇ ਸ਼ਿਰਕਤ ਕੀਤੀ। ਮੀਟਿੰਗ ਦੌਰਾਨ ਜਿੱਥੇ ਸਮੂਹ ਮੈਂਬਰਾਂ ਨੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੂੰ ਸਮਰਥਨ ਦੇਣ ਦੀ ਗੱਲ ਆਖੀ, ਉੱਥੇ ਹੀ ਉਹਨਾਂ ਨੂੰ ਭਾਰੀ ਬਹੁਮਤ ਨਾਲ ਜਿਤਾਉਣ ਦਾ ਵੀ ਆਸ਼ਵਾਸਨ ਦਿੱਤਾ। ਇਸ ਮੌਕੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੇ ਸਾਰੇ ਹੀ ਮਹੱਲਾ ਵਾਸੀਆਂ ਤੇ ਮੈਂਬਰਾਂ ਦਾ ਉਹਨਾਂ ਦੇ ਹੱਕ ਵਿੱਚ ਸਮਰਥਨ ਦੇਣ ਲਈ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਉਹ ਇਹ ਸੀਟ ਜਿੱਤ ਕੇ ਹਲਕੇ ਦੇ ਚਹੁਪੱਖੀ ਵਿਕਾਸ ਕਰਵਾਉਣ ਨੂੰ ਪਹਿਲ ਦੇਣਗੇ। ਇਸ ਦੌਰਾਨ ਮਹੱਲਾ ਵਾਸੀਆਂ ਨੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੂੰ ਇਹਨਾਂ ਚੋਣਾਂ ਵਿੱਚ ਵੱਡੇ ਮਾਰਜਨ ਨਾਲ ਜਿਤਾਉਣ ਦਾ ਆਸ਼ਵਾਸਨ ਦਿੱਤਾ। ਇਸ ਦੌਰਾਨ ਵੱਡੀ ਗਿਣਤੀ ਵਿੱਚ ਭਾਜਪਾ ਵਰਕਰ ਅਤੇ ਮਹਿਲਾਵਾਂ ਮੌਜੂਦ ਸਨ।
ਸੋਮ ਪ੍ਰਕਾਸ਼ ਜੀ ਨੇ ਫਗਵਾੜੇ ਦੀ ਤਰੱਕੀ ਕੀਤੀ ਆ, ਇਮਾਨਦਾਰੀ ਨਾਲ ਕੀਤੀ ਆ। ਫਗਵਾੜੇ 'ਚ ਕੋਈ ਵੀ ਉਹਨਾਂ ਤੇ ਉਂਗਲੀ ਨਹੀਂ ਚੁੱਕ ਸਕਦਾ, ਪੰਜਾਬ 'ਚ ਉਂਗਲੀ ਨਹੀਂ ਚੁੱਕ ਸਕਦਾ ਕਿ ਉਹਨਾਂ ਨੇ ਕਦੀ ਕਿਸੇ ਗਲਤ ਰਸਤਾ ਅਪਣਾਇਆ ਹੋਵੇ, ਕਿਉਂਕਿ ਇਮਾਨਦਾਰੀ ਦਾ ਜਿਹੜਾ ਰਸਤਾ ਆ ਉਹ ਮੁਸ਼ਕਲ ਜ਼ਰੂਰ ਹੈ ਪਰ ਅੱਛਾ ਬਹੁਤ ਹੈ। ਉਹਦੇ 'ਚ ਤੁਸੀਂ ਸਾਰਿਆਂ ਨੇ ਉਹਨਾਂ ਦਾ ਸਾਥ ਦਿੱਤਾ ਔਰ ਹਰ ਵਾਰੀ ਉਹਨਾਂ ਨੂੰ ਜਿਤਾਇਆ ਔਰ ਉਹਨਾਂ ਨੇ ਫਗਵਾੜੇ ਦਾ ਵਿਕਾਸ ਕੀਤਾ। ਹਲੇ ਵੀ ਵਿਕਾਸ ਦੇ ਕੰਮ ਜਿਹੜੇ ਚੱਲ ਰਹੇ ਆ ਔਰ ਉਹ ਪੂਰੇ ਹੋਣੇ ਆ। ਹੋਰ ਵੀ ਬਹੁਤ ਇੱਛਾ ਹੈ ਫਗਵਾੜੇ ਨੂੰ ਅੱਗੇ ਕਰਨ ਦੀਆਂ ਔਰ ਮੈਂ ਇਹੀ ਕਹੂੰਗੀ ਕਿ ਆਪਾਂ ਸਾਰੇ ਦੇਸ਼ ਦੀ ਤਰੱਕੀ ਵਿੱਚ ਯੋਗਦਾਨ ਪਾ ਰਹੇ ਹਾਂ। ਸਾਡੇ ਹਲਕੇ ਦੀ ਤਰੱਕੀ ਤਾਂ ਹੀ ਹੋ ਰਹੀ ਹੈ ਜੇ ਅਸੀਂ ਸਾਰੇ ਦੇਸ਼ ਦੀ ਤਰੱਕੀ ਦੇ ਵੱਲ ਧਿਆਨ ਦਈਏ। ਉਹ ਦੇਸ਼ ਦੀ ਤਰੱਕੀ ਜਿਹੜੀ ਆ ਉਹ ਮੋਦੀ ਜੀ ਨੇ ਕੀਤੀ ਹੈ। ਅੱਜ ਤੱਕ ਕਿਸੇ ਪ੍ਰਧਾਨ ਮੰਤਰੀ ਨੇ ਇੰਨੀ ਤਰੱਕੀ ਨਹੀਂ ਕੀਤੀ, ਇੰਨਾ ਦੇਸ਼ ਦਾ ਨਾਮ ਰੌਸ਼ਨ ਨਹੀਂ ਕੀਤਾ, ਜਿਹੜਾ ਬਾਹਰਲੇ ਮੁਲਕਾਂ ਵਿੱਚ ਵੀ ਮੋਦੀ ਜੀ ਦੀ ਜੈ ਜੈਕਾਰ ਹੋ ਰਹੀ ਹੈ, ਉਹ ਸਾਡੇ ਭਾਰਤ ਦੀ ਜੈ ਜੈਕਾਰ ਹੋ ਰਹੀ ਹੈ। ਅਸੀਂ ਤਾਂ ਇੱਕ ਯੋਗਦਾਨ ਪਾਣਾ ਹੈ ਉਹਦੇ ਵਿੱਚ, ਸਰਕਾਰ ਬਣੀ ਵੀ ਆ ਔਰ ਜੇ ਅਸੀਂ ਆਪਣਾ ਯੋਗਦਾਨ ਨਾ ਪਾਈਏ ਤਾਂ ਸਾਡੇ ਹਲਕੇ ਦੀ ਡਿਵੈਲਪਮੈਂਟ ਵੀ ਰੁਕ ਜਾਂਦੀ ਹੈ। ਹਲਕੇ ਦੀ ਡਿਵੈਲਪਮੈਂਟ ਤਾਂ ਹੀ ਹੋਊਗੀ ਜੇ ਅਸੀਂ ਉਸ ਟੀਮ ਦੇ ਵਿੱਚ ਸ਼ਾਮਲ ਹੋਵਾਂਗੇ, ਤਾਂ ਹੀ ਅਸੀਂ ਗ੍ਰਾਂਟਾਂ ਲਿਆ ਸਕਾਂਗੇ। ਸੋਮ ਪ੍ਰਕਾਸ਼ ਜੀ ਨੇ ਆਪਣੀ ਗ੍ਰਾਂਟ ਤੋਂ ਇਲਾਵਾ ਕਰੋੜਾਂ ਹੀ ਰੁਪਇਆਂ ਦੇ ਕੰਮ ਜਿਹੜੇ ਆ ਉਹ ਕੀਤੇ।